ਮੇਰੇ ਵੱਲੋਂ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Harvinder Singh, well qualified doctor, Bagha Purana ਤੋਂ। ਅੱਜ ਮੈਂ ਤੁਹਾਡੇ ਨਾਲ ਇੱਕ ਨੁਸਖਾ ਸਾਂਝਾ ਕਰਨ ਲੱਗਿਆ ਹਾਂ, ਜੋ ਕਿ ਧਾਂਤ, ਸੁਪਨਦੋਸ਼, ਟਾਈਮ ਦੀ ਘਾਟ, ਨਾਮਰਦੀ, ਢਿੱਲੇਪਣ ਅਤੇ ਸਪਰਮ ਦੀ ਘਾਟ ਨੂੰ ਪੂਰਾ ਕਰਨ ਲਈ ਰਾਮਬਾਣ ਹੈ। ਵੈਸੇ ਤਾਂ ਦੋਸਤੋ, ਸੋਸ਼ਲ ਮੀਡੀਆ ਤੇ ਸੈਕਸ ਰੋਗਾਂ ਲਈ ਬਹੁਤ ਕੁਝ ਮਿਲ ਜਾਵੇਗਾ, ਪਰ ਮੇਰਾ ਵੀਡੀਓ ਪਾਉਣ ਦਾ ਕੋਈ ਮਕਸਦ ਹੈ, ਕਿਉਂਕਿ ਸੈਕਸ ਨੁਸਖੇ ਇੰਨੇ ਜ਼ਿਆਦਾ ਮਹਿੰਗੇ ਹੋ ਗਏ ਹਨ ਕਿ ਗਰੀਬ ਤੇ ਮਿਡਲ ਕਲਾਸ ਵਰਗ ਦੇ ਲੋਕਾਂ ਲਈ ਇਹ ਖਾਣੇ ਬਹੁਤ ਮੁਸ਼ਕਿਲ ਹਨ। ਸੋ ਮੈਂ ਇਹਨਾਂ ਗੱਲਾਂ ਦੇ ਮੱਦੇਨਜ਼ਰ ਇਹ ਨੁਸਖਾ ਸਾਂਝਾ ਕਰਨ ਲੱਗਿਆ ਹਾਂ, ਜੋ ਕਿ ਹਰ ਵਰਗ ਦਾ ਮਰੀਜ਼ ਵਰਤ ਸਕਦਾ ਹੈ ਅਤੇ ਹਰ ਦੋਸ਼ ਦਾ, ਚਾਹੇ ਕਿਸੇ ਨੂੰ ਮਿਹਦੇ ਮਸਾਨੇ ਦੀ ਗਰਮੀ ਨਾਲ ਰੋਗ ਹੋਇਆ ਹੋਵੇ, ਚਾਹੇ ਵਾਤ ਕਾਰਨ ਜਾਂ ਕਫ ਕਾਰਨ ਜਾਂ ਤ੍ਰਿਦੋਸ਼ ਕਾਰਨ, ਬਚਪਨ ਦੀਆਂ ਗਲਤੀਆਂ ਕਾਰਨ ਰੋਗ ਹੋਇਆ ਹੋਵੇ ਜਾਂ ਵੱਧਦੀ ਉਮਰ ਜਾਂ ਸ਼ੂਗਰ ਨਾਲ ਜਾਂ ਨਸ਼ੇ ਕਾਰਨ। ਇਹ ਨੁਸਖਾ ਹਰ ਮਰੀਜ਼ ਤੇ 100% ਖਰਾ ਉਤਰਿਆ ਹੈ, ਕਿਉਂਕਿ ਇਸ ਵਿੱਚ ਬਹੁਮੁੱਲੀਆਂ ਜੜੀਆਂ ਬੂਟੀਆਂ ਅਤੇ ਕੀਮਤੀ ਭਸਮਾਂ ਦਾ ਸੁਮੇਲ ਬੜੇ ਅੱਛੇ ਢੰਗ ਨਾਲ ਕੀਤਾ ਗਿਆ ਹੈ। ਇਹ ਜਿੰਮ ਦੇ ਸ਼ੌਕੀਨਾਂ ਅਤੇ ਖਿਡਾਰੀਆਂ ਲਈ ਵੀ ਤੋਹਫਾ ਹੈ। ਇਸ ਵਿੱਚ ਅਸ਼ਵਗੰਧਾ, ਰੂਮੀ ਮਸਤਗੀ, ਗੋਖਰੂ, ਕੌਂਚ, ਸ਼ਤਾਵਰੀ, ਬਿਦਾਰੀ ਕੰਦ, ਸੇਮਲ ਕੰਦ ਸਮੇਤ 40 ਜੜੀਆਂ ਬੂਟੀਆਂ ਅਤੇ ਚਾਂਦੀ ਭਸਮ, ਵੰਗ ਭਸਮ, ਪ੍ਰਵਾਲ ਪਿਸ਼ਟੀ, ਕੁਸ਼ਤਾ ਬੈਜਾ ਮੁਰਗ, ਸਵਰਨ ਮਾਕਸ਼ਿਕ, ਅਕੀਕ, ਸਿੱਧ ਮਕਰ ਧਵਜ, ਮੋਤੀ ਪਿਸ਼ਟੀ, ਪੰਨਾ ਪਿਸ਼ਟੀ ਸਮੇਤ 15 ਕੁਸ਼ਤੇ ਮਿਲਾਏ ਗਏ ਹਨ, ਜੋ ਕਿ ਨਾਮਰਦੀ ਨੂੰ ਜੜੋਂ ਖਤਮ ਕਰਕੇ ਸੈਕਸ ਟਾਈਮ ਇੰਨਾ ਵਧਾ ਦਿੰਦੇ ਹਨ, ਸੈਕਸ ਪਾਰਟਨਰ ਸਾਰੀ ਜ਼ਿੰਦਗੀ ਗੁਲਾਮ ਹੋ ਜਾਂਦਾ ਹੈ। ਇਸ ਦੀ ਵਰਤੋਂ ਨਾਲ ਸਰੀਰ ਵਿੱਚ ਨਵੀਂ ਉਮੰਗ ਅਤੇ ਊਰਜਾ ਪੈਦਾ ਹੁੰਦੀ ਹੈ। ਜਿਸ ਕਿਸੇ ਦੋਸਤ ਨੂੰ ਜ਼ਰੂਰਤ ਹੋਵੇ, ਉਹ ਸਾਨੂੰ ਮਿਲ ਸਕਦਾ ਹੈ ਅਤੇ ਦੇਸ਼ ਵਿਦੇਸ਼ ਵਿੱਚ ਘਰ ਬੈਠੇ ਵੀ ਮੰਗਵਾ ਸਕਦਾ ਹੈ। ਜ਼ਿਆਦਾ ਜਾਣਕਾਰੀ ਲਈ ਫੋਨ ਕਰੋ 9501747267। ਧੰਨਵਾਦ।